ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਵਰਕਆਊਟ ਦਾ ਹੈਗਾ ਛੇਵਾਂ ਦਿਨ। ਸਭ ਤੋਂ ਪਹਿਲਾਂ ਗਏ ਆਪਾਂ ਗੁਰੂ ਘਰ। ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਆਪਾਂ ਚੜ੍ਹ ਗਏ ਸੜਕ ਤੇ, ਥੋੜ੍ਹਾ ਟਾਈਮ ਆਪਾਂ ਕੀਤੀ ਸਾਈਕਲਿੰਗ। ਫੇਰ ਪਹੁੰਚ ਗਏ ਆਪਾਂ ਜਿਮ। ਜਿਮ 'ਚ ਕੀਤੀਆਂ ਥੋੜ੍ਹੀਆਂ warm up exercise. Body warm up ਕਰਨ ਤੋਂ ਬਾਅਦ ਆਪਾਂ ਲਾਈਆਂ ਬੈਠਕਾਂ। ਘੱਟੋ ਘੱਟ ਆਪਾਂ ਸੌ ਦੇ ਕਰੀਬ ਬੈਠਕਾਂ ਲਾਈਆਂ ਅੱਜ, ਕਿਉਂਕਿ ਪਹਿਲਾ ਦਿਨ ਸੀ, ਆਪਣਾ ਹੱਥ ਵਰਕ ਨਹੀਂ ਕਰਦਾ ਤੇ ਆਪਾਂ ਅੱਜ ਸਾਰਾ ਵਰਕ ਲੈਗ ਦਾ ਕਰਾਂਗੇ। ਬੈਠਕਾਂ ਲਾਉਣ ਤੋਂ ਬਾਅਦ ਫਿਰ ਲਾਏ ਆਪਾਂ ਸਿੰਗਲ ਹੈਂਡ ਪੁਸ਼ਅਪ, ਫਿਰ ਲਾਈ ਆਪਾਂ ਲੈਗ ਪ੍ਰੈਸ। ਸਾਰਾ ਵਰਕ ਆਪਾਂ ਲੈਗ ਦਾ ਕੀਤਾ। ਫਿਰ ਉਸ ਤੋਂ ਬਾਅਦ ਆਪਾਂ ਕੀਤੀਆਂ ਲੋਅਰ ਬੈਕ ਐਕਸਰਸਾਈਜ਼। ਅੱਜ ਸਾਰੀ ਜਿਮ ਆਪਾਂ ਮੈਕਸ ਲਾਈ ਤੇ ਨਾਲ ਦੀ ਨਾਲ ਐਕਸਰਸਾਈਜ਼ ਕੀਤੀਆਂ। ਉਸ ਤੋਂ ਬਾਅਦ ਸ਼ਾਮ ਨੂੰ ਫਿਰ ਗਏ ਗਰਾਊਂਡ, ਫਿਰ ਕੀਤੀ ਰਨਿੰਗ, ਫਿਰ ਥੋੜ੍ਹਾ ਕੀਤਾ ਬੋਡੀ ਨੂੰ ਵਾਰਮ ਅਪ। ਵਾਰਮ ਅਪ ਕਰਨ ਤੋਂ ਬਾਅਦ ਆਪਾਂ ਲਾਈਆਂ ਹੰਡਲਾਂ। ਸਾਰਾ ਸਪੀਡ ਵਰਕਆਊਟ ਕੀਤਾ ਸ਼ਾਮ ਨੂੰ। ਸਪੀਡ ਵਰਕਆਊਟ ਕਰਨ ਤੋਂ ਬਾਅਦ ਫਿਰ ਲਾਏ ਆਪਾਂ ਸਿੰਗਲ ਹੈਂਡ ਪੁਸ਼ਅਪ। ਕੋਸ਼ਿਸ਼ ਕੀਤੀ, ਫਸਟ ਵਾਰੀ ਟਰਾਈ ਕੀਤੀ। ਉਸ ਤੋਂ ਬਾਅਦ ਲਾਈ ਆਪਾਂ ਸਿੰਗਲ ਲੈਗ ਬੈਠਕ। ਉਸ ਤੋਂ ਬਾਅਦ ਆਪਣਾ ਵਰਕਆਊਟ ਹੋ ਗਿਆ ਕੰਪਲੀਟ। ਵਰਕਆਊਟ ਕੰਪਲੀਟ ਕਰਨ ਤੋਂ ਬਾਅਦ ਆਪਾਂ ਗਰਾਊਂਡ ਟੇਕਿਆ ਮੱਥਾ ਤੇ ਆਪਾਂ ਚੱਲ ਗਏ ਘਰ ਨੂੰ। ਕਿਵੇਂ ਲੱਗਿਆ ਸਾਡਾ ਬਲੌਗ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ, ਮਿਲਦੇ ਹਾਂ ਨੈਕਸਟ ਡੇ।